DIG Harcharan Bhullar ਮਾਮਲਾ ਹੁਣ ਇੱਕ ਵੱਡੀ ਕਰਵਟ ਲੈਣ ਜਾ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਜਿੱਥੇ CBI ਦੇ ਅਧਿਕਾਰ ਖੇਤਰ ਦੇ ਉੱਤੇ ਗੱਲਾਂ ਹੋ ਰਹੀਆਂ ਸਨ, ਉੱਥੇ ਹੀ ਹੁਣ ਇਸ ਕੇਸ ਦੇ ਵਿੱਚ ਮਲਟੀਪਲ ਏਜੰਸੀਜ਼ ਸ਼ਾਮਲ ਹੋ ਸਕਦੀਆਂ ਨੇ, ਸੂਤਰ ਇਹ ਦਾਅਵਾ ਕਰਦੇ ਨੇ। ਖਬਰਾਂ ਇੱਥੋਂ ਤੱਕ ਨੇ ਕਿ ਆਉਂਦੇ ਦਿਨਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਆਉਂਦੇ ਹਫ਼ਤੇ ਦੇ ਵਿੱਚ ਇੱਕ ਵੱਡਾ ਪਰਿਵਰਤਨ ਇਸ ਕੇਸ ਦੇ ਵਿੱਚ ਵੇਖਣ ਨੂੰ ਮਿਲ ਸਕਦਾ। ਜੋ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ, ਉਹਨਾਂ ਮੁਤਾਬਕ ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ਕਿ ED ਆਉਂਦੇ ਹਫ਼ਤੇ ਦੇ ਵਿੱਚ ਇਸ ਕੇਸ ਸੰਬੰਧੀ ਜੋ ਡਾਕੂਮੈਂਟੇਸ਼ਨ ਹੈ, ਜੋ ਸਬੂਤ ਨੇ, ਜੋ ਤੱਥ ਨੇ, ਉਹਨਾਂ ਨੂੰ ਤਲਬ ਕਰ ਸਕਦੀ ਹੈ। ਜਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੂਰਾ ਜਿਹੜਾ ਹੁਣ ਤੱਕ ਦੀ ਇੰਟਰੋਗੇਸ਼ਨ ਦਾ ਵੇਰਵਾ ਆ, ਉਸ ਨੂੰ ED ਦੇ ਵੱਲੋਂ ਹੁਣ ਖੰਗਾਲਿਆ ਜਾਵੇਗਾ, ਇਹਦੇ ਆਸਾਰ ਨਜ਼ਰ ਆਉਣ ਲੱਗੇ ਆ। ਹਾਲਾਂਕਿ ED ਦੀ ਇਸ ਕੇਸ ਦੇ ਵਿੱਚ ਇਨਵੋਲਵਮੈਂਟ ਕਾਫੀ ਦਿਨਾਂ ਤੋਂ ਵਿਚਾਰੀ ਜਾ ਰਹੀ ਸੀ। ਕਿਹਾ ਜਾ ਰਿਹਾ ਸੀ ਕਿ ED ਕਿਸੇ ਵੇਲੇ ਵੀ ਇਸ ਵਿੱਚ ਐਂਟਰ ਹੋ ਸਕਦੀ ਹੈ ਜਾਂ ਪੈਰਲਲੀ ED ਇਸ ਕੇਸ ਨੂੰ ਸਟੱਡੀ ਕਰ ਰਹੀ ਹੋਵੇਗੀ ਤੇ ਆਉਂਦੇ ਦਿਨਾਂ ਦੇ ਵਿੱਚ ED ਇਸ ਦੇ ਵਿੱਚ ਸ਼ਾਮਿਲ ਹੋ ਸਕਦੀ ਹੈ। ਜਿੱਥੇ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ CBI ਨੇ ਪਾਇਆ DIG Harcharan Bhullar ਦੇ ਉੱਤੇ, ਦੂਸਰੀ ਰਿਮਾਂਡ DIG Harcharan Bhullar ਅਤੇ ਕ੍ਰਿਸ਼ਾਨੂ ਦੀ ਚੱਲ ਰਹੀ ਹੈ, ਉੱਥੇ ਹੀ ਦੂਸਰੇ ਪਾਸੇ ED ਦੇ ਵੱਲੋਂ ਮਨੀ ਲਾਂਡਰਿੰਗ ਦਾ ਕੇਸ ਜਿਹੜਾ ਉਹ ਪਾਇਆ ਜਾ ਸਕਦਾ ਹੈ। ਹੁਣ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ED ਵੱਲੋਂ ਵੀ ਕੋਈ ਐਕਸ਼ਨ ਕੀਤਾ ਜਾਵੇ, ਪਰ ਇਸ ਸੰਬੰਧੀ ਚਰਚਾਵਾਂ ਨੇ ਕਿ ਆਉਂਦੇ ਦਿਨਾਂ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਸ਼ਮੂਲੀਅਤ ਇਸ ਕੇਸ ਦੇ ਵਿੱਚ ਵੇਖੀ ਜਾ ਸਕਦੀ ਹੈ, ਵੇਖਣ ਨੂੰ ਮਿਲ ਸਕਦੀ ਹੈ। ਇਸ ਕੇਸ ਦਾ ਸਭ ਤੋਂ ਵੱਡਾ ਡਰਾਬੈਕ ਅਜੇ ਤੱਕ ਇਹ ਹੈ ਕਿ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ ਉਹ ਇਨ ਬਿਨ ਪ੍ਰਵਾਨਿਤ ਤੱਥ ਨਹੀਂ ਹੈ, ਉਹ ਜਾਂ ਤਾਂ ਸੂਤਰਾਂ ਹਵਾਲਿਓਂ ਹੈ ਜਾਂ ਫਿਰ ਸਪੈਕੂਲੇਸ਼ਨਸ ਹੈ। ਹੁਣ ਇਹ ਸਪੈਕੂਲੇਸ਼ਨ ਹੈ ਜਾਂ ਸੂਤਰਾਂ ਹਵਾਲਿਓਂ ਮਿਲੀ ਕੋਈ ਜਾਣਕਾਰੀ ਹੈ, ਇਹ ਆਉਂਦੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਆਖਿਰ ਇਸ ਨੂੰ ਕਿੱਧਰ ਵੱਲ ਰੱਖਿਆ ਜਾਣਾ ਚਾਹੀਦਾ, ਜਾਂ ਫਿਰ ਇਹ ਇੱਕ ਐਕਚੁਅਲ ਤੱਥ ਹੈ ਜੋ ਆਉਂਦੇ ਦਿਨਾਂ ਦੇ ਵਿੱਚ ਸੱਚ ਹੋਣ ਜਾ ਰਿਹਾ ਹੈ, ਉਹ ਵੀ ਹੁਣ ਵਕਤ ਤੇ ਮੁਨਹਸਰ ਹੈ। ਪਰ ਫਿਲਹਾਲ ED ਦੀ ਇਨਵੋਲਵਮੈਂਟ ਨੂੰ ਲੈ ਕੇ ਚਰਚਾਵਾਂ ਕਾਫੀ ਦੇਰ ਦੀਆਂ ਚੱਲਦੀਆਂ ਆ ਰਹੀਆਂ। ਜਿੱਥੇ ਸਪੈਕੂਲੇਸ਼ਨਸ ਦੀ ਗੱਲ ਚੱਲਦੀ ਹੈ, ਉੱਥੇ ਇੱਕ ਹੋਰ ਸਪੈਕੂਲੇਸ਼ਨ ਸਾਹਮਣੇ ਆਈ ਹੈ। ਇਹਨੂੰ ਮੈਂ ਸੂਤਰਾਂ ਹਵਾਲਿਓਂ ਜਾਣਕਾਰੀ ਵੀ ਨਹੀਂ ਕਹੂੰਗਾ, ਨਾ ਹੀ ਇਹਨੂੰ ਤੱਥ ਕਿਹਾ ਜਾ ਸਕਦਾ, ਤੱਥ ਤਾਂ ਬਿਲਕੁਲ ਵੀ ਨਹੀਂ ਕਿਹਾ ਜਾ ਸਕਦਾ, ਪਰ ਸੂਤਰਾਂ ਹਵਾਲਿਓਂ ਜਾਣਕਾਰੀ ਵੀ ਨਹੀਂ ਕਿਹਾ ਜਾ ਸਕਦਾ। ਇੱਕ ਮੇਅਰ ਸਪੈਕੂਲੇਸ਼ਨ ਦਾ ਹਿੱਸਾ ਜ਼ਰੂਰ ਹੋ ਸਕਦਾ ਹੈ ਕਿ ਇਸ ਕੇਸ ਦੇ ਵਿੱਚ ਹੋ ਸਕਦਾ ਹੈ ED ਵੱਡੇ ਪੱਧਰ ਦੇ ਉੱਤੇ ਕੁਝ ਅਧਿਕਾਰੀਆਂ ਦੇ ਨਾਮ ਖੰਗਾਲੇ। ਕਿਹਾ ਜਾ ਰਿਹਾ, ਸੁਣਨ ਨੂੰ ਮਿਲ ਰਿਹਾ, ਸਪੈਕੂਲੇਸ਼ਨਸ ਦਾ ਹਿੱਸਾ ਹੈ ਕਿ 50 ਦੇ ਕਰੀਬ ਇਹੋ ਜਿਹੇ IAS ਅਤੇ IPS ਅਧਿਕਾਰੀ ਹੋ ਸਕਦੇ ਨੇ ਜਿਨ੍ਹਾਂ ਨੂੰ ਇਸ ਕੇਸ ਦੇ ਵਿੱਚ ਸ਼ਾਮਿਲ ਕੀਤਾ ਜਾਵੇ। ਹੁਣ ਇਹ ਰਿਹਾ ਸਪੈਕੂਲੇਸ਼ਨਸ ਦਾ ਹਿੱਸਾ, ਪਰ ਆਉਂਦੇ ਦਿਨਾਂ ਦੇ ਵਿੱਚ ED ਦੇ ਕੋਲ ਇਹ ਮਾਮਲਾ ਜਦੋਂ ਜਾਵੇਗਾ ਉਦੋਂ ਵੱਡੇ ਖੁਲਾਸੇ ਹੋ ਸਕਦੇ ਨੇ। DIG Harcharan Bhullar ਦਾ ਦੂਸਰਾ ਰਿਮਾਂਡ ਚੱਲ ਰਿਹਾ ਹੈ। ਵਿਜੀਲੈਂਸ ਬਿਊਰੋ ਦੇ ਵੱਲੋਂ ਲਗਾਤਾਰ ਪੈਰਵੀ ਕੀਤੀ ਜਾ ਰਹੀ ਹੈ, ਵਿਜੀਲੈਂਸ ਬਿਊਰੋ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਰਿਮਾਂਡ ਮਿਲੇ, ਪਰ ਰਿਮਾਂਡ ਨਹੀਂ ਮਿਲ ਰਿਹਾ। ਵਿਜੀਲੈਂਸ ਦੇ ਵਕੀਲਾਂ ਦੇ ਵੱਲੋਂ ਇੱਥੋਂ ਤੱਕ ਵੀ ਇਤਰਾਜ਼ ਕੀਤਾ ਗਿਆ ਕਿ CBI ਦਾ ਅਧਿਕਾਰ ਖੇਤਰ ਨਹੀਂ ਸੀ ਕਿ ਉਹ ਪੰਜਾਬ ਦੇ ਵਿੱਚ ਆ ਕੇ ਕਾਰਵਾਈ ਕਰੇ, ਪਰ CBI ਨੇ ਆਪਣਾ ਪੱਖ ਰੱਖਿਆ ਔਰ CBI ਅਦਾਲਤ ਨੇ ਇਸ ਉੱਤੇ ਐਕਸ਼ਨ ਕਰ ਦਿੱਤਾ। CBI ਅਦਾਲਤ ਨੇ ਅੱਗੇ ਪ੍ਰਵਾਨਗੀ ਦੇ ਦਿੱਤੀ, ਚੰਡੀਗੜ੍ਹ ਕੋਰਟ ਤੋਂ ਵੀ ਪ੍ਰਵਾਨਗੀ ਮਿਲ ਗਈ ਤੇ ਰਿਮਾਂਡ ਜਿਹੜਾ ਉਹ ਹਾਸਲ ਹੋ ਜਾਂਦਾ। ਹੁਣ ਇਸ ਪੂਰੇ ਕਾਸੇ ਨੂੰ ਲੈ ਕੇ ਜਿੱਥੇ ਇੱਕ ਪਾਸੇ DIG Harcharan Bhullar ਔਰ ਦੂਸਰੇ ਪਾਸੇ ਕ੍ਰਿਸ਼ਾਨੂ ਸ਼ਾਰਦਾ, ਦੋਵਾਂ ਦੀ ਇਨਵੈਸਟੀਗੇਸ਼ਨ CBI ਕਰ ਰਹੀ ਹੈ। ਸ਼ਾਇਦ ਵਿਜੀਲੈਂਸ ਨੂੰ ਦੁਬਾਰਾ ਮੌਕਾ ਨਾ ਮਿਲੇ, ਹੋ ਸਕਦਾ ਹੈ ਕਿ ED parallelly active ਹੋ ਜਾਵੇ, ਹੋ ਸਕਦਾ ਕਿ ED ਨਾਲੋਂ ਨਾਲ ਐਕਟਿਵ ਹੋ ਕੇ ਤੇ ਰਿਮਾਂਡ ਲੈ ਲਵੇ, ਪਰ ਇਹ ਵਕਤ ਤੇ ਮੁਨਹਸਰ ਹੈ। ਫਿਲਹਾਲ ਇਸ ਪੂਰੇ ਕਾਸੇ ਨੂੰ ਲੈ ਕੇ ਚਰਚਾਵਾਂ ਤੇਜ਼ ਨੇ। ਆਉਂਦਾ ਇੱਕ ਹਫਤਾ ਇੰਪੋਰਟੈਂਟ ਦੱਸਿਆ ਜਾ ਰਿਹਾ ਹੈ। ਆਉਂਦੇ ਇੱਕ ਹਫਤੇ ਦੇ ਵਿੱਚ ਤਖਤਾ ਪਲਟ ਹੋ ਸਕਦਾ ਹੈ, ਸਾਰਾ ਕੇਸ ਨਵੇਂ ਸਿਰਿਓਂ ਨਵੇਂ ਮੋੜ ਦੇ ਉੱਤੇ ਵੇਖਿਆ ਜਾ ਸਕਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।